ਅੱਜ ਕੱਲ੍ਹ ਦੇ ਲੋਕਾਂ ਦੇ ਲਈ ਜਾਨ ਨਾਲੋਂ ਪਿਆਰਾ ਨਸ਼ਾ ਆ। ਰੇਲਿੰਗ ਤੋੜ ਨਦੀ 'ਚ ਜਾ ਡਿੱਗਿਆ Truck. ਨਹਿਰ ਤੋਂ ਨਿਕਲਣ ਦੀ ਬਜਾਏ ਡਰਾਈਵਰ ਜਾ ਬਹਿ ਗਿਆ Truck ਦੀ ਛੱਤ ਤੇ ਤੇ ਮਲਣ ਲੱਗ ਗਿਆ ਜੀ ਜਰਦਾ। ਵੀਡੀਓ ਦੇਖ ਜਿੱਥੇ ਤੁਹਾਨੂੰ ਹੈਰਾਨੀ ਹੋਵੇਗੀ, ਉੱਥੇ ਹਾਸਾ ਵੀ ਆਵੇਗਾ। ਇਹ ਵੀਡੀਓ ਗੁਜਰਾਤ ਦੇ ਇੱਕ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਰੇਲਿੰਗ ਦੇ ਨਾਲ ਜਾ ਕੇ Truck ਵੱਜਦਾ ਆ ਤੇ ਉਹ ਨਹਿਰ 'ਚ ਜਾ ਡਿੱਗ ਪੈਂਦਾ ਤੇ Truck ਚਾਲਕ ਜਦੋਂ ਆਪਣੇ ਆਪ ਨੂੰ ਨਿਕਾਲ ਲੈਂਦਾ ਹੈ Truck ਦੇ ਵਿੱਚੋਂ ਬਾਹਰ, ਤੇ ਉਹ Truck ਦੀ ਛੱਤ ਦੇ ਉੱਪਰ ਜਾ ਬਹਿ ਜਾਂਦਾ ਤੇ ਨਹਿਰ ਦੇ ਵਿੱਚੋਂ ਵਿੱਚ Truck ਤੈਰ ਰਿਹਾ ਤੇ ਉਹ Truck ਦੀ ਛੱਤ ਦੇ ਉੱਪਰ ਬੈਠਾ ਆ ਤੇ ਉਹ ਲੋਕਾਂ ਤੋਂ ਮਦਦ ਮੰਗਣ ਦੀ ਬਜਾਏ ਆਰਾਮ ਨਾਲ ਆਪਣੀ ਜੇਬ ਦੇ ਵਿੱਚੋਂ ਜਰਦਾ ਕੱਢਦਾ ਹੈ ਤੇ ਮਲਣ ਲੱਗ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਵੀਡੀਓ। ਕੀ ਜਾਨ ਬਚਾਉਣ ਤੋਂ ਜ਼ਿਆਦਾ ਜ਼ਰੂਰੀ ਹੈ ਮੁੰਡੇ ਲਈ ਜਰਦਾ ਲਾਉਣਾ? ਤੁਸੀਂ ਵੀ ਹੈਰਾਨ ਹੋ ਜਾਓਗੇ ਇਹ ਸਭ ਕੁਝ ਦੇਖ ਕੇ। ਕਿੱਡੀ ਬੇਫਿਕਰੀ ਦੇ ਨਾਲ ਇਹ ਮੁੰਡਾ ਨਹਿਰ ਦੇ ਵਿੱਚ Truck ਦੀ ਛੱਤ ਦੇ ਉੱਪਰ ਬੈਠਾ। ਜਾਨ ਨਾਲੋਂ ਕੀਮਤੀ ਇਸ ਮੁੰਡੇ ਲਈ ਨਸ਼ਾ ਆ। ਆਖਿਰ ਕਿਸ ਮਾਨਸਿਕਤਾ ਦੇ ਲੋਕ ਹਨ ਸਾਡੇ ਸਮਾਜ ਦੇ ਵਿੱਚ? ਨਸ਼ਾ ਇੰਨਾ ਹੱਡਾਂ ਦੇ ਵਿੱਚ ਰਚ ਗਿਆ ਕਿ ਇਨਸਾਨ ਦੀ ਸੋਚਣ ਸ਼ਕਤੀ ਵੀ ਖਤਮ ਹੋ ਗਈ ਹੈ। ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਹਾਡਾ ਕੀ ਇਹ ਕਹਿਣਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਜ਼ਰੂਰ ਦੱਸਣਾ। ਆਖਿਰ ਨਸ਼ੇ ਨੂੰ ਕਿਸ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ? ਜਦੋਂ ਇਹੋ ਜਿਹੀਆਂ ਵੀਡੀਓ ਸਾਡੇ ਸੋਸ਼ਲ ਮੀਡੀਆ ਦੇ ਉੱਪਰ ਨਜ਼ਰ ਆਉਂਦੀਆਂ ਨੇ, ਇਹ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦੀਆਂ ਨੇ ਕਿ ਇਨਸਾਨ ਆਖਿਰ ਬਣਦਾ ਕੀ ਜਾ ਰਿਹਾ। ਇਨਸਾਨ ਦੀ ਸੋਚਣ ਸ਼ਕਤੀ ਖਤਮ ਹੁੰਦੀ ਜਾ ਰਹੀ ਹੈ। ਨਸ਼ਾ ਹੱਡਾਂ ਦੇ ਵਿੱਚੋਂ ਕੱਢਿਆ ਕਿਵੇਂ ਜਾਏਗਾ ਇਹਨਾਂ ਲੋਕਾਂ ਦੇ? ਕੀ ਇਸ ਇਨਸਾਨ ਨੂੰ ਇਹ ਨਹੀਂ ਦਿਖ ਰਿਹਾ ਕਿ ਮੇਰੀ ਜਾਨ ਕਿੰਨੀ ਕੀਮਤੀ ਹੈ? ਉਹ ਆਰਾਮ ਨਾਲ ਬੈਠਾ ਆ Truck ਦੀ ਛੱਤ ਦੇ ਉੱਪਰ ਨਹਿਰ ਦੇ ਵਿੱਚੋਂ ਵਿੱਚ ਤੇ ਕਿਸੇ ਤੋਂ ਮਦਦ ਵੀ ਨਹੀਂ ਮੰਗ ਰਿਹਾ। ਉਹ ਆਪਣੀ ਜੇਬ ਦੇ ਵਿੱਚੋਂ ਜਰਦੇ ਦੀ ਪੁੜੀ ਕੱਢ ਕੇ ਜਰਦਾ ਲਾਣਾ ਸ਼ੁਰੂ ਕਰ ਦਿੰਦਾ। ਇਹ ਮੁੰਡੇ ਦੀ ਵੀਡੀਓ ਵੇਖ ਕੇ ਤੇ ਸੱਚੀ ਇਹ ਸੋਚਣ ਲਈ ਤੁਸੀਂ ਵੀ ਮਜਬੂਰ ਹੋਵੋਗੇ ਕਿ ਇਸ ਮੁੰਡੇ ਨੂੰ ਲੱਗਦਾ ਕਿ ਜਰਦਾ ਖਾਣ ਤੋਂ ਬਾਅਦ ਇਹਦੇ ਅੰਦਰ ਇਹੋ ਜਿਹੀ ਸ਼ਕਤੀ ਆ ਜੂਗੀ ਕਿ ਇਹ ਨਹਿਰ ਦੇ ਵਿੱਚੋਂ ਬਾਹਰ ਆ ਜੂਗਾ। ਵੈਲ, ਇਹੋ ਜਿਹੇ ਲੋਕਾਂ ਦੇ ਉੱਪਰ ਹਾਸਾ ਵੀ ਆਉਂਦਾ ਤੇ ਤਰਸ ਵੀ ਆਉਂਦਾ ਤੇ ਸ਼ਰਮ ਵੀ ਆਉਂਦੀ। ਆਖਿਰ ਸਾਡਾ ਸਮਾਜ ਜਾ ਕਿੱਥੇ ਰਿਹਾ?